ਚੱਲੇ ਨੇ ਭਾਈ ਸਾਹਿਬ ਹੋਣੀ ਭਾਈ ਆਪਣੇ ਕੰਮ ਤੇ। ਹਾਂਜੀ ਭਾਈ ਸਾਹਿਬ ਜੀ, ਚੱਲੇ ਫਿਰ?
ਹੋਰ ਯਾਰ, ਚੱਲੀਏ, ਟਾਈਮ ਰੋਟੀ ਨਹੀਂ ਮਿਲਣੀ। ਹੋਰ ਕਿਆ ਚੱਲੀਏ।
ਹੋਰ ਠੀਕ ਹੈ ਭਰਾ ਫਿਰ।
ਠੀਕ ਹੈ ਬਈ, most welcome.
ਬਾ ਮੈਂ ਵੀ ਨਿਕਲਦਾ ਹੀ ਆ ਬਸ ਹੁਣ।
ਮੈਂ ਫ੍ਰੀ ਹੋ ਜਾਈਏ ਫਿਰ ਅਸੀਂ ਇੱਥੇ ਜਦੋਂ ਵਿਆਹ ਹੈ, ਮੈਂ ਪੱਕਾ ਤੈਨੂੰ ਫੋਨ ਕਰਕੇ ਤੇਰੇ ਕੋਲ ਰਾਤ ਰਹਿ ਕੇ ਆਊਂ। ਠੀਕ ਆ, ਰਾਤ ਦਾ ਪ੍ਰੋਗਰਾਮ ਬਣਾਵਾਂ।
ਕੋਈ ਨਾ, ਆਇਓ ਜ਼ਰੂਰ। ਜੀ ਆਇਆਂ, ਜੀ ਆਇਆਂ ਨੂੰ।
ਆਪਦਾ ਨਹਾ ਨੂੰ ਕੇ ਸੌਂ ਜਾ, ਕੱਲ ਨੂੰ ਜਾ ਵੜੀ ਸੁਬਾਹ।
ਕੋਈ ਨੀ।
ਫੋਨ ਹੀ ਨਹੀਂ ਹੁੰਦਾ ਇਹ।
ਹਾਂ, ਮੈਂ ਬਸ ਪਿਆਂਗਾ, ਤੁਸੀਂ ਜਾ ਕੇ ਆਓ।
ਹਾਂ, ਨਹਾ ਲਾ, ਆ ਗਏ ਅਸੀਂ ਸੱਤ ਵਜੇ, ਸਾਢੇ ਸੱਤ ਵਜੇ ਆਏ।
ਹਾਂ, ਠੀਕ ਹੈ, ਓਕੇ, ਠੀਕ ਹੈ ਜੀ। ਬਿੱਲੀਆਂ ਦੇ ਸਰਾਣੇ ਕੁੱਤਾ ਬੈਠਾ ਤੇ ਬਿੱਲੀਆਂ ਨੂੰ ਕੁਛ ਕੁੱਤਾ ਕਹਿੰਦਾ ਨਹੀਂ। ਤੇ ਅੱਜ ਗੱਲ ਕਰਗੇ ਤਾਂ ਚਾਰ ਅਕਤੂਬਰ ਤੇ ਉੱਨੀ ਅੱਸੂ ਦਿਨ ਸ਼ਨੀਵਾਰ ਦਾ ਹੋ ਚੱਲਿਆ ਜੀ। ਤੇ ਵੀਡੀਓ ਨੂੰ ਦੇਖਣਾ ਸਾਰੀ ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਜੀ ਪਿੰਡ ਚੂੜ ਚੱਕ ਤੋਂ, ਜੋ ਕਿ ਭਾਈ ਕੀ ਤਲਵੰਡੀ ਤੇ ਜੀਰੇ ਤੋਂ ਸੇਮ ਜੀ ਵਾਟ ਤੇ ਇੱਧਰ ਨੂੰ ਪੈ ਜਾਂਦਾ ਆ। ਹਾਂ, ਤੇ ਐਸ ਘਰੇ ਜਿਹੜਾ ਹੈਗਾ ਕੱਲ ਆਪਣਾ ਆਸ਼ੀਆਨਾ ਸੀ ਜੀ, ਹਾਂ, ਗਿੱਲ ਨਿਵਾਸ ਕੇ ਘਰੇ। ਤੇ ਇੱਧਰ ਆਪਣੀ ਭਾਬੀ ਜੀ ਗੋਹਾ ਕੂੜਾ ਕਰੀ ਜਾਂਦੇ ਨੇ ਹੈਂ। ਤੇ ਸਾਈਕਲ ਵਗੈਰਾ ਜਿਹੜਾ ਹੈਗਾ ਭਾਈ ਆਪਣਾ ਅੰਦਰ ਲਵਾਤਾ ਸੀਗਾ ਬਾਈ ਨੇ ਰਾਤ। ਇੱਥੇ ਗੱਡੀ ਖੜੀ ਸੀ, ਅੰਦਰਲੇ ਪਾਸੇ ਸਾਈਕਲ ਸੀਗਾ। ਕਹਿੰਦਾ ਕੁੱਤੇ ਕਾਤੇ ਆ ਜਾਂਦੇ ਆ ਕਈ ਵਾਰੀ। ਉਹ ਜਿਹੜਾ ਉੱਤੇ ਸਮਾਨ ਸਮੂਨ ਟੰਗਿਆ ਸੀ ਮੈਂ ਉਵੇਂ ਹੀ ਖੜਾਤਾ ਸੀਗਾ। ਤੇ ਰਾਤ ਬਾਈ ਦੇ ਲੀੜੇ ਪਾਲੇ ਸੀ ਤੇ ਆਪਣੇ ਧਵਾ ਧੂ ਲਏ ਸੀਗੇ। ਤੇ ਸ਼ਾਰਟ ਆਪਣੇ ਕੋਲ ਇੱਕ ਹੀ ਆ, ਬਾਕੀ ਬਿੰਦਰ ਨੂੰ ਫੜਾਤੀਆਂ ਸੀਗੀਆਂ ਤੇ ਆਪਣੇ ਉਹੀ ਲੀੜਾ ਕੱਪੜਾ ਪਾ ਲਿਆ। ਤੇ ਇਹੋ ਜਿਹਾ ਕੁਝ ਜਿਹੜਾ ਹੈਗਾ ਬਾਈ ਵਰਗਿਆਂ ਦਾ ਘਰ ਸੱਪਾ। ਇੱਧਰ ਖੜਾ ਆਪਣਾ ਸਾਈਕਲ। ਬਸ ਲਗਭਗ ਆਪਣੀ ਤਿਆਰੀ ਹੈ ਤੇ ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਬਸ ਭਾਬੀ ਨੂੰ ਚੱਕ ਲੈਣ ਤੋਂ, ਬੱਠਲ ਖਾਲੀ ਕਰ ਦੇਣ ਦੋ ਕਰਾਂ, ਫਿਰ ਪਾਉਂਦੇ ਆ ਚੱਲੇ ਡੱਬਲ ਹੀ ਕਰੀ। ਅੱਜ ਡੱਬਲ ਹੀ ਪਹੁੰਚ ਜਾਣਾ ਆ ਆਪਾਂ ਸ਼ਾਮ ਤੱਕ। ਰੁਮਾਲ ਥੋੜਾ ਜਿਹਾ ਗਿੱਲਾ ਸੀ ਤੇ ਆਪਾਂ ਪਾ ਲਿਆ ਸੁੱਕਣਾ ਜੀ। ਤੇ ਹਾਂ, ਭੂਆ ਕੇ ਘਰੋਂ ਭਾਈ ਪਾ ਤੇ ਚਾਲੇ। ਤੇ ਆ ਹਾਂ ਇਹਨਾਂ ਦਾ ਪਿੰਡ ਬਾਈ ਚਮਕੀਲੇ ਦਾ। ਚਮਕੀਲੇ ਨੂੰ ਕੰਮ ਸੀ ਤਾਂ ਉਹਨੇ ਸਵੇਰੇ ਨਿਕਲਣਾ ਸੀ ਜਲਦੀ। ਤੇ ਬਾਕੀ ਗਾਲ ਗੱਪੇ ਤੋਂ ਰਹੇ, ਸਾਫ ਸੁਥਰੀ ਗੱਲਬਾਤ ਅਤੇ ਜਾਣਕਾਰੀ ਅਕਸਰ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ, ਜਿਹੜੇ ਤੁਸੀਂ ਘਰ ਪਰਿਵਾਰ ਦੇ ਵਿੱਚ ਬਹਿ ਕੇ ਦੇਖ ਵੀ ਸਕਦੇ ਹੋ ਤੇ ਸੁਣ ਵੀ ਸਕਦੇ ਹੋ। ਤਾਂ ਭਾਈ ਚੈਨਲ ਨੂੰ Subscribe ਕਰ ਲਿਓ ਲਾਜ਼ਮੀ, ਤੇ ਬਾਕੀ ਜਿਹੜਾ ਹੈਗਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਲਾਸਟ ਤੱਕ ਜ਼ਰੂਰ ਦੇਖਣਾ ਜੀ। ਅੱਜ ਆਪਾਂ ਡੱਬ ਵਾਲੀ ਪਹੁੰਚ ਜਾਣਾ ਆ ਸ਼ਾਮ ਤੱਕ। ਕਰਦਾ ਬਾਈ ਫੇਰੀ ਵਾਲਾ ਫੇਰੀ ਪਾਉਂਦਾ।
Take the next left.
ਇੱਕ ਪਿੰਡ ਲੰਘਦੇ ਆ ਦੂਜੇ ਪਿੰਡ 'ਚ ਐਂਟਰ ਹੋ ਜਾਣੇ ਜੀ, ਤੇ ਬਾਜੇਖਾਨੇ ਤੱਕ ਦਾ ਜਿਹੜਾ ਅੱਜ ਦਾ ਆਪਣਾ ਰੂਟ ਰਹਿਣ ਵਾਲਾ ਹੈਗਾ ਉਹ ਪਿੰਡਾਂ ਦੇ ਵਿੱਚ ਦੀ ਰਹਿਣ ਵਾਲਾ। ਮੇਨ ਹਾਈਵੇ ਤੇ ਨਹੀਂ ਆਪਾਂ ਗਏ। ਹਾਂ, ਇੱਧਰ ਦੀ ਮੈਂ ਕਿਹਾ ਚਲੋ ਪਿੰਡਾਂ ਦਾ ਰੌਣਕ ਮੇਲਾ ਦੇਖਦੇ ਜਾਵਾਂਗੇ, ਹਰਿਆਲੀ ਜਿਹੀ ਹੁੰਦੀ ਆਸੇ ਪਾਸੇ, ਖੇਤ ਜਿਹੇ ਹੁੰਦੇ ਆ, ਵਧੀਆ ਲੱਗਦਾ। ਜਿਹੜੀ ਮੇਨ ਹਾਈਵੇ ਹੁੰਦੀ ਆ ਇੱਕ ਤਾਂ ਚੱਲਦੀ ਬਹੁਤ ਹੁੰਦੀ ਆ, ਧੁੱਪ ਵੀ ਹੁੰਦੀ ਆ, ਫਲਾਈਓਵਰ ਵੀ ਹੁੰਦੇ ਆ, ਗੱਲਾਂ ਖਾਸੀਆਂ ਰਲ ਜਾਂਦੀਆਂ ਨੇ। ਤੇ ਦੂਜੀ ਗੱਲ ਉਧਰ ਦੀ ਪੰਦਰਾਂ ਸੋਲਾਂ ਕਿਲੋਮੀਟਰ ਜ਼ਿਆਦਾ ਪੈਂਦਾ ਸੀ, ਇੱਧਰ ਦੀ ਉਹ ਆਪਣਾ ਸਮਾਂ ਬਚ ਜੂਗਾ। ਸਮਾਂ ਲਗਭਗ ਸਾਢੇ ਕੁ ਗਿਆਰਾਂ ਵੇਲੇ ਦਾ ਹੋ ਗਿਆ ਜੀ, ਤੇ ਆਪਾਂ ਜਾ ਰਹੇ ਸੀ ਤੇ ਆਪਾਂ ਨੂੰ ਮਿਲੇ ਭਾਈ ਸਾਹਿਬ ਹੋਣੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਹੈ ਵੀਰੇ ਆਪਣਾ?
ਰਾਜਵਿੰਦਰ ਸਿੰਘ ਵੀਰੇ।
ਰਾਜਵਿੰਦਰ ਸਿੰਘ। ਬਾਈ ਨੇ ਦੋ ਤਿੰਨ ਵਾਰੀ ਅੱਗੇ ਪਿੱਛੇ ਮੋਟਰਸਾਈਕਲ ਕੀਤਾ ਤੇ ਕਹਿੰਦੇ ਭਾਈ ਚਾਹ ਪਾਣੀ ਲਾਜ਼ਮੀ ਪੀ ਕੇ ਆਣੀ ਹੈ। ਤੇ ਪਿੰਡ ਆਪਣਾ ਖੜੇ ਆ ਵੱਡਾ ਘਰ ਆ, ਇਹ ਛੋਟਾ ਘਰ ਤੇ ਵੱਡਾ ਘਰ ਇਕੱਠਾ ਹੀ ਹੈ ਕਿ ਅਲੱਗ-ਅਲੱਗ ਹੈ?
ਵੱਡਾ ਘਰ, ਹਾਂਜੀ। ਛੋਟਾ ਇਕੱਠੇ ਇਕੱਠਾ ਹੀ ਹੈ ਜੀ।
ਠੀਕ ਹੈ ਜੀ। ਤੇ ਬਾਈ ਭਾਈ ਚਾਹ ਕਰਾ ਲਿਆ ਇਸ ਤੇ ਇੱਧਰ ਆਪਣੇ ਬਾਈ ਦੀ ਸ਼ਾਪ ਹੈ ਸਪੇਅਰ ਪਾਰਟ ਦੀ। ਸਤਿ ਸ਼੍ਰੀ ਅਕਾਲ ਜੀ। ਟਰੈਕਟਰਾਂ ਦੇ ਸਪੇਅਰ ਪਾਰਟ ਦੀ ਬਾਈ ਦੀ ਇੱਧਰ ਆਪਣੇ ਵੱਡੇ ਵੱਡਾ ਘਰ ਜਿਹੜਾ ਪਿੰਡ ਪੈ ਜਾਂਦਾ ਉਹਦੇ ਵਿੱਚ ਸਪੇਅਰ ਪਾਰਟ ਦੀ ਸ਼ਾਪ ਹੈ। ਬਾਈ ਵੱਲੋਂ ਜਿਹੜਾ ਹੈਗਾ ਭਾਈ ਠੰਡਾ ਪਿਆਇਆ ਗਿਆ ਤੇ ਇਹਨਾਂ ਦੇ ਵਿੱਚ ਬਾਈ ਚਾਹ ਲੈ ਕੇ ਆ ਗਿਆ ਤੇ ਠੰਡਾ ਤੱਤਾ ਹੋ ਗਿਆ ਇਕੱਠਾ। ਤੇ ਆਹ ਬਿਸਕੁਟ ਵਗੈਰਾ ਬਾਈ ਵਰਗੇ ਨੇ ਭਾਈ ਨਾਲ ਕਰਤੇ ਪੈਕ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਤੇ ਆਪਣਾ ਕੀ ਨਾਮ ਆ ਬਾਈ ਜੀ?
ਮੇਰਾ ਹੀ ਰਵਿੰਦਰ ਸਿੰਘ।
ਰਵਿੰਦਰ ਸਿੰਘ। ਤੇ ਬਾਈ ਹੋਰਾਂ ਦੇ ਕੰਮ ਦੀ ਗੱਲ ਕਰੀਏ ਤਾਂ ਇਹਨਾਂ ਦਾ ਭਾਈ ਸਟੂਡੀਓ ਆ। ਕੀ ਨਾਮ ਤੋਂ ਸਟੂਡੀਓ ਵੀਰੇ?
ਆਰ ਵੀ ਕਲਿੱਕਸ ਵੀਰੇ।
Army clicks ਵੀ, Army clicks ਕੇ R B R B clicks, ਠੀਕ ਹੈ।
R V clicks. R V.
ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਕਰਦੇ ਹੋ?
ਹਾਂਜੀ ਬਈ, ਹਾਂਜੀ।
ਤੇ ਆਪਣਾ ਨੰਬਰ ਨੰਬਰ ਮਾੜਾ ਦੱਸ ਦਿਓ, ਕਈ ਵਾਰੀ ਕੋਈ ਕਰਾਉਣਾ ਚਾਹੁੰਦਾ।
ਆਪਣਾ ਅਠਾਸੀ ਚਾਰ ਛਿਹੱਤਰ ਦਸ ਇਕਵੰਜਾ।
ਠੀਕ ਹੈ ਜੀ। ਲੈ ਬਈ ਬਾਈ ਵਰਗੇ ਕਰਨਗੇ ਰਿਆਇਤ ਤੁਹਾਨੂੰ, ਠੀਕ ਹੈ, ਫ੍ਰੀ ਦੀ।
ਹਾਂਜੀ ਬਾਈ, ਜ਼ਰੂਰ ਜ਼ਰੂਰ ਬਾਈ।
ਤੇ ਜੇ ਭਾਈ ਕਿਸੇ ਨੇ ਕਈ ਵਾਰੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਾਉਣਾ ਹੋਵੇ ਤਾਂ ਗੁਰਸਿੱਖ ਵੀਰ ਨੇ ਵਧੀਆ ਪੰਜਾਬੀ ਵੀ ਘਰ ਪਰਿਵਾਰ 'ਚ ਪ੍ਰੋਗਰਾਮ ਕਰਾਉਣ ਵਾਸਤੇ ਵਧੀਆ ਬੰਦੇ ਨੇ, ਸੰਪਰਕ ਜ਼ਰੂਰ ਕਰਿਓ ਬਾਈ ਵਰਗਿਆਂ ਨਾਲ। ਤੇ ਇੱਧਰ ਵੀ ਇੱਕ ਆਪਣੇ ਭਾਜੀ ਖੜੇ ਨੇ। ਸਤਿ ਸ੍ਰੀ ਅਕਾਲ ਜੀ।
ਠੀਕ ਹੈ।
ਆਪਣਾ ਆਹੀ ਮਕੈਨਿਕ ਦਾ ਕੰਮ।
ਮਕੈਨਿਕ, ਹਾਂਜੀ, ਵਰਕਸ਼ਾਪ, ਹਾਂਜੀ।
ਆਪਣਾ ਕੀ ਨਾਮ ਹੈ ਜੀ?
ਜਗਸੀਰ ਸਿੰਘ।
ਠੀਕ ਹੈ। ਆਪਣੇ ਸਾਰੇ ਵੱਡੇ ਘਰ ਤੋਂ ਹੀ ਤੁਸੀਂ ਜੀ?
ਹਾਂ, ਇਕੱਠੇ ਹੀ ਆ ਜੀ।
ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਿਆ ਭਾਈ ਵੱਡੇ ਘਰਦਿਆਂ ਦੀ ਸੇਵਾ, ਜਿੱਡਾ ਉਹਦਾ ਨੂੰ ਵੱਡਾ ਘਰ ਪਿੰਡ ਤੇ ਓਡੇ ਹੀ ਵੱਡੇ ਦਿਲ ਹੈ। ਤੇ ਬਾਕੀ ਪਾਉਂਦੇ ਆ ਚੱਲ ਅੱਗੇ ਆਪਣੇ ਹਰਵਿੰਦਰ ਭਾਜੀ ਖੜੇ ਨੇ। ਕਿਹੜਾ ਪਿੰਡ ਦੱਸਿਆ ਸੀ ਉਹਨਾਂ ਨੇ?
ਨੱਥੂ ਵਾਲਾ ਗਰਬੀ।
ਨੱਥੂ ਵਾਲਾ ਘਰ ਵੀ ਨਾ। ਇੱਥੋਂ ਕਿੰਨਾ ਹੈਗਾ?
ਤਿੰਨ ਚਾਰ ਕਿਲੋਮੀਟਰ।
ਤਿੰਨ ਚਾਰ ਕਿਲੋਮੀਟਰ।
ਚਾਰ ਕਿਲੋਮੀਟਰ ਬਾਅਦ।
ਬਸ ਪੰਜ ਦਸ ਮਿੰਟਾਂ ਦੇ ਵਿੱਚ ਉਹਨਾਂ ਕੋਲੇ ਪਹੁੰਚ ਜਾਣਾ ਆ ਤੇ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਆ ਜੀ ਚੱਲ ਕੇ। ਠੀਕ ਆ ਬਾਈ ਜੀ, ਓਕੇ ਵੀਰੇ।
ਓਕੇ ਵੀਰੇ।
ਓਕੇ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵੀਰ ਹਰਵਿੰਦਰ ਬਰਾੜ ਭਾਈ ਪੰਦਰਾਂ ਕਿਲੋਮੀਟਰ ਸਾਈਡ ਤੋਂ ਚੱਲ ਕੇ ਤੇ ਆਪਣੇ ਵਾਸਤੇ ਅੱਗੇ ਆਏ ਨੇ।
ਹੋਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਆ?
ਸਤਿ ਸ੍ਰੀ ਅਕਾਲ ਭਾਜੀ।
ਕਿਵੇਂ ਹੋ?
ਵਧੀਆ ਵਧੀਆ ਵਧੀਆ, ਬਹੁਤ ਵਧੀਆ ਜੀ। ਆਪਣੇ ਦੱਸੋ ਠੀਕ ਆ?
ਬਹੁਤ ਵਧੀਆ। ਉਹ ਮੈਂ ਨਾ ਆਖਿਆ ਕਿਤੇ ਵੱਡੇ ਘਰ ਜਾਂ ਛੋਟੇ ਘਰ ਪਿੱਛੇ ਨਾ ਹੋਵੇ ਜੇ ਤੂੰ ਗਾਂਹ ਪਿਛਾਂ, ਫਿਰ ਮੈਂ ਉਸੇ ਚੱਲ ਵੜਦੇ ਆ।
ਸਤਿ ਸ੍ਰੀ ਅਕਾਲ। ਅੱਛਾ, ਨਹੀਂ ਮੈਂ ਪਹਿਲਾਂ ਵੱਡੇ ਘਰ, ਫਿਰ ਉਹਨਾਂ ਨੇ ਬਾਈ ਵਰਗ ਨੇ ਖਾਸਾ ਟਾਈਮ ਜਿਹੜਾ ਹੈਗਾ ਰੋਕੀ ਰੱਖਿਆ ਨਾ, ਤੇ ਉਹ ਪਹਿਲਾਂ ਠੰਡਾ ਪਿਆ ਤਾਂ ਉਹਨਾਂ ਨੇ ਮੁੜ ਕੇ, ਤੇ ਉਹ ਕਹਿੰਦਾ ਯਾਰ ਤੇਰਾ ਗਲ ਖਰਾਬ ਆ, ਕਹਿੰਦਾ ਨਹੀਂ ਤੇ ਮੈਂ ਚਾਹ ਲਿਆਉਣਾ ਕਹਿੰਦਾ ਬਣਾ ਕੇ, ਤੂੰ ਇਹਨੂੰ ਰੱਖ ਕਹਿੰਦਾ।
ਅੱਛਾ ਠੀਕ ਆ। ਹਾਂ ਅਸੀਂ ਉਹ ਹੁੰਦੀ ਠੀਕ ਆ।
ਤੇ ਫਿਰ ਉਹ ਮੈਂ ਠੰਡਾ ਪੀ ਜਾਂਦਾ ਸੀ, ਉਹ ਚਾਹ ਬਣਾ ਲਿਆ।
ਉਹ ਮੈਂ ਤਾਂ ਬਾਈ ਕਹਿੰਦੇ ਆਪਾਂ ਸ਼ਹਿਰ, ਮੈਂ ਕਿਹਾ ਵੀ ਜਾਂ ਤਾਂ ਸ਼ਹਿਰ ਬਾਹਰ ਲਿਆਵਾਂਗੇ ਤੇ ਲਾ ਲਾਂਗੇ ਨੱਥੂ ਨੇ, ਹੈਗੀ ਇੱਥੇ ਬੰਦੇ ਲਿਆ ਜਿਹੜੇ ਤੇ ਸਾਈਕਲ ਖੜਿਆ ਦਾਂਗੇ ਮੈਂ ਕਿਹਾ ਉੱਥੇ।
ਅੱਛਾ ਨਹੀਂ ਨਹੀਂ, ਠੀਕ ਹੈ ਠੀਕ ਹੈ। ਹੋਰ ਵਾਲਾ ਘਰ ਪਰਿਵਾਰ ਦੱਸੋ, ਸਾਰਾ ਵਧੀਆ, ਚੜ੍ਹਦੀ ਕਲਾ?
ਬਹੁਤ ਵਧੀਆ ਮੇਰਾ ਬਾਬੇ ਦਾ ਆਨੰਦ ਮੰਗਲ।
ਚਲੋ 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 ਚੱਲਦੇ ਵਧੀਆ, ਬਸ ਵਧੀਆ ਵਧੀਆ ਵਧੀਆ।
ਤੁਸੀਂ ਦੱਸੋ ਕਿਵੇਂ ਯਾਤਰਾ ਵਧੀਆ ਰਹੀ? ਚੱਲ ਸ਼ੁਕਰ ਹੈ ਮਹਾਰਾਜ। ਹੋਰ ਦੱਸੋ।
ਹੋਰ ਸੁਣਾ, ਹੋਰ ਆਪਣੇ ਠੀਕ ਆ ਬਈ ਘਰ ਪਰਿਵਾਰ ਸਾਰੇ?
ਹਾਂਜੀ ਵਧੀਆ ਵੀਰੇ, ਠੀਕ ਠਾਕ।
ਇਹ ਦੋਸਤ ਆਪਣਾ, ਹਾਂ ਆਪਣੇ ਪਿੰਡੋਂ ਮਿੱਤਰ ਆਪਣਾ ਖਾਸ ਹੈ।
ਅੱਛਾ ਅੱਛਾ, ਆਪਣੇ ਪਿੰਡੋਂ ਹੀ ਬਾਈ? ਠੀਕ ਹੈ। ਅੰਦਰ ਹੁੰਦੇ ਤਾਂ ਨਹੀਂ ਗਏ, ਹੁਣ ਚੱਲਦੇ ਆ।
ਵੇਖ ਲਾ, ਸਹੀ ਗੱਲ ਆ।
ਰਹਿ ਪਾ ਬਾਈ ਕਿ ਨਹੀਂ? ਹਾਂ,
ਲੈ ਪਿੰਡ ਲੈ ਚੱਲਦੇ ਆ।
ਨਹੀਂ ਨਹੀਂ, ਕੋਈ ਨਹੀਂ, ਫਿਰ ਮਾਰਾਂਗੇ ਗੇੜਾ ਯਾਰ,
ਹੈਂ ਹਾਂ
ਕੋਈ ਨਹੀਂ ਕੋਈ
ਕਵੇਲਾ ਵਾਵਾ ਹੋ ਜਾਣਾ, ਹੋਰ ਤਾਂ ਕੀ ਆ।
ਹੋ ਜਾਣਾ, ਹਾਂ ਕੇਵਲਾ ਹੋ ਜਾਣਾ,
ਮੈਨੂੰ ਇਹ ਆ ਵੀ ਮਾੜਾ ਜਿਹਾ ਦਿਨ ਖੜੇ ਜਿਹੇ ਪਹੁੰਚ ਗਏ ਹਨਾ, ਉਹ ਮੁੜ ਕੇ ਜਿਹੜਾ।
ਕੋਈ ਨਹੀਂ, ਜਦੋਂ ਮਰਜ਼ੀ ਆ ਜਾਣੀ ਅਸੀਂ ਮਾਰ ਲਾਂਗੇ ਗੇੜਾ।
ਅਸੀਂ ਮਾਰਾਂਗੇ ਪੱਕਾ ਵਾ।
ਹਾਂ ਹਾਂ ਜ਼ਰੂਰ ਆ, ਤੁਸੀਂ ਜੋ ਰਾਜਸਥਾਨ ਵਗੈਰਾ ਆਉਣਾ ਹੋਇਆ ਤੇ ਮਾਰਿਓ ਫੋਨ।
ਹਾਂ ਉਹਦੇ ਤੈਨੂੰ ਫੋਨ ਕਰਕੇ ਆਵਾਂਗੇ। ਹਾਂ ਤੇ ਅਸੀਂ ਉਹ ਵੀ ਮੈਂ ਤੇ ਬਾਈ ਦੋਨੇ ਆਵਾਂਗੇ, ਜੋ ਕੇਰਾਂ ਜਾ ਆਏ ਨਾ ਤੁਹਾਡੇ ਕੋਲੇ, ਅਸੀਂ ਜ਼ਰੂਰ ਆਵਾਂਗੇ, ਆ ਕੇ ਜਾਵਾਂਗੇ।
ਹੂੰ ਹੂੰ ਹੂੰ। ਇਹ ਭਾਈ ਬਾਈ ਹਰਵਿੰਦਰ, ਚੰਨੂ ਪਿੰਡ, ਚੰਨੂ ਪੈ ਜਾਂਦਾ ਨਾ?
ਚੰਨੂ ਵਾਲਾ, ਚੰਨੂ ਵਾਲਾ ਬਾਘਾ ਪੁਰਾਣਾ।
ਕਿਹੜਾ ਏਰੀਆ ਪੈਂਦਾ ਵੈਸੇ ਚੰਨੂ ਵਾਲਾ? ਹਾਂ, ਚੰਨੂ ਵਾਲਾ ਬਾਘਾ ਪੁਰਾਣਾ ਪਿੰਡ ਤੋਂ। ਤੇ ਖਾਸੇ ਟਾਈਮ ਤੋਂ ਜਿਹੜੇ ਹੈਗੇ ਆਪਣੇ ਭਾਈ ਚੈਨਲ ਨਾਲ ਜੁੜੇ ਹੋਏ ਨੇ ਤੇ ਵਧੀਆ ਜਿਹੜਾ ਹੈਗਾ ਬਾਈ ਵਰਗਿਆਂ ਦਾ ਸੁਭਾਅ ਤੇ ਸਾਰੀ ਫੈਮਿਲੀ ਜਿਹੜੀ ਹੈਗੀ ਇਕੱਠੀ ਬਹਿ ਕੇ ਆਪਣਾ ਬਲੌਗ ਵਗੈਰਾ ਜਿਹੜਾ ਹੈਗਾ ਦੇਖਦੇ ਨੇ ਤੇ ਬਹੁਤ ਵਧੀਆ ਲੱਗਦਾ ਜਦੋਂ ਇਹੋ ਜਿਹੇ ਪਿਆਰ ਕਰਨ ਵਾਲੇ ਵੀਰ ਭਰਾ ਮਿਲਦੇ ਨੇ ਭਾਈ। ਤੇ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਪੰਦਰਾਂ ਵੀਹ ਕਿਲੋਮੀਟਰ ਤੋਂ ਜਿਹੜਾ ਹੈਗਾ ਸਪੈਸ਼ਲ ਮਿਲਣ ਵਾਸਤੇ ਅੱਗੇ ਸੜਕ ਤੇ ਆਏ ਸੀਗੇ।
ਸਹੀ ਗੱਲ।
ਹੋਰ ਕੁਝ ਕਹਿਣਾ ਚਾਹੂੰ ਜੀ?
ਬਸ ਬਾਈ ਜਿਉਂਦਾ ਰਹਿ, ਧੰਨਵਾਦ ਜਿਹੜਾ ਤੂੰ ਮਿਲ ਗਿਆ ਸਾਨੂੰ, ਤੇ ਅਸੀਂ ਵੀ ਜ਼ਰੂਰ ਮਾਰਾਂਗੇ ਗੇੜਾ, ਤੇ ਪ੍ਰਮਾਤਮਾ ਮਿਹਰ ਕਰੇ ਹਨਾ।
ਹਾਂ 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 ਹਾਂ, ਜ਼ਰੂਰ ਜ਼ਰੂਰ। ਠੀਕ ਹੈ ਬਾਈ। ਆਪਣਾ ਕੀ ਨਾਮ ਹੈ ਵੀਰੇ ਵੈਸੇ?
ਓਕੇ ਵੀਰੇ, ਮੇਰਾ ਵੀਰੇ ਗੁਰਜਿੰਦਰ।
ਗੁਰਜਿੰਦਰ। ਚਲੋ ਕਰ ਲਓ ਕੋਈ ਗੱਲ,
ਹੈਲੋ, ਹਾਂਜੀ ਮੈਮ।
ਹਾਂ ਤੇ ਜ਼ਰੂਰ ਬਾਈ, ਪੱਕਾ ਪੱਕਾ ਇਹਦਾ।
ਬਾਈ ਨੂੰ ਵੀ ਲੈ ਕੇ ਆਇਓ ਕੋਈ ਨਹੀਂ। ਤੇ ਬਾਈ ਭਾਈ ਆਪਣੇ ਆ ਮੀਟਿੰਗ ਛੱਡ ਕੇ ਆਪਣੇ ਕੋਲੇ ਆਏ ਖੋਸਾ ਯੂਨੀਅਨ ਦੇ।
ਹਾਂ ਖੋਸਾ ਜੀ ਨਹੀਂ ਆਂਦੀ, ਪੱਕੀ ਜਾਂਦੇ ਨੇ ਹਰ ਮਹੀਨੇ ਦੀ ਚਾਰ ਤਰੀਕ ਨੂੰ ਤੇ ਮਹੀਨੇ ਦੀ ਗਿਆਰਾਂ ਤਰੀਕ ਨੂੰ।
ਹਾਂ ਤੇ ਅੱਛਾ ਅੱਛਾ,
ਅੱਜ ਸਪੈਸ਼ਲ ਫਿਰ ਮੈਂ ਬਾਈ ਨੂੰ ਫੋਨ ਲਾਇਆ, ਮੈਂ ਕਿਹਾ ਜੇ ਹੋਏ ਤਾਂ ਜਾ ਵੜਾਂਗੇ, ਤੇ ਜਦੋਂ ਤੁਸੀਂ ਫੋਨ ਲਾਤਾ ਮੇਰਾ ਉਹ ਫੋਨ ਬਾਈ ਨੇ ਉਹਦੀ ਕਰਤਾ ਸੀਗਾ, ਥੋੜੀ ਪ੍ਰੋਬਲਮ ਜੀ।
ਠੀਕ ਠੀਕ ਹੈ। ਹਾਂ
ਮੈਂ ਕਿਹਾ ਚੱਲ ਬਾਅਦ ਚ ਲੈ ਲਾਂਗੇ, ਮੈਂ ਤੂੰ ਪੁੱਤ ਕਿਰਾਂ ਸੈੱਟ ਕਰ ਦੇ, ਮੁੜ ਕੇ ਮੈਂ ਕਿਹਾ ਪਹੁੰਚੇ ਲੈ ਤੇਰੇ ਕੋਲੇ, ਤਾਂ ਹੀ ਅਸੀਂ ਆਏ।
ਘਰ ਪਰਿਵਾਰ ਤੇ ਆਪਣੇ ਭੈਣ ਵਰਗੇ ਜਵਾਕ ਵਰਗੇ ਸਾਰੇ ਠੀਕ ਸੀ ਨੇ ਜਵਾਕ ਚੱਲੇ?
ਸਾਰੇ ਸਾਰੇ ਬਹੁਤ ਆਨੰਦ ਮੰਗਲ ਬਾਈ, ਮੇਰਾ ਬਾਬੇ ਦੀਆਂ ਮੇਰਾ।
ਚਲੋ ਚਲੋ ਵਧੀਆ, ਚਲੋ ਠੀਕ ਹੈ ਫਿਰ।
ਹਾਂ ਓਕੇ, ਇਹ ਤਾਂ ਤੈਨੂੰ ਲਾਜ਼ਮੀ ਘਰੇ ਲੈ ਕੇ ਜਾਣਾ ਸੀਗਾ।
ਹਾਂ ਚੱਲਦੇ ਹਾਂ ਫਿਰ। ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਫੇਰ ਮਾਰਾਂਗੇ ਗੇੜਾ।
ਹਾਂ ਨਹੀਂ ਜ਼ਰੂਰ ਜ਼ਰੂਰ।
ਹੋਰ ਜੀ? ਚਲੋ ਜੀ ਠੀਕ ਹੈ ਫਿਰ।
ਹਾਂ ਬਾਈ ਕਹਿੰਦਾ ਵੀ ਕਿਹੜਾ ਚੱਲਦੇ ਆ
ਕਰੇ ਤੁਹਾਡੀ ਬਾਬਾ ਯਾਤਰਾ ਸਫਲ।
ਹਾਂਜੀ ਹਾਂਜੀ ਜ਼ਰੂਰ।
ਪੱਕਾ, ਤੇ ਜ਼ਰੂਰ ਅਸੀਂ ਨਾ ਆਵਾਂਗੇ, ਦੋਨੇ ਹੀ ਆਵਾਂਗੇ ਅਸੀਂ ਬਾਈ, ਲਾਜ਼ਮੀ ਆਵਾਂਗੇ ਅਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ ਯਾਰ, ਲਾਜ਼ਮੀ ਮਾਰਿਓ ਗੇੜਾ।
ਹਾਂ ਤੇ ਨਹੀਂ ਜੇ ਰਾਤ ਦਾ ਕਰਨਾ ਤਾਂ ਘਰੇ ਚੱਲ ਵੜਦੇ ਆ।
ਨਹੀਂ ਮੈਨੂੰ ਇਹੀ ਆ, ਮੈਂ ਵੀ ਜਾ ਕੇ ਝੋਨੇ ਝਾਨੇ ਦਾ ਦੇਖਦੇ ਆ ਹਿਸਾਬ ਕਿਤਾਬ ਆ। ਕਸ਼ਮੀਰ ਵਾਲਿਆਂ ਦਾ ਫੋਨ ਆਈ ਜਾਂਦਾ,
ਆਈ ਜਾਂਦੇ ਹਾਂ ਉਹਨਾਂ ਦਾ। ਹਾਂ ਸਹੀ ਗੱਲ ਆ।
ਇਹ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਊਗਾ।
ਹਾਂ
ਹੈਲੋ,
ਉਹ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ?
ਹਾਂ
ਹੋਰ ਕੀ ਹਾਲ ਹੈ ਭਰਾਵਾ?
ਵਧੀਆ ਵਧੀਆ, ਆਪਣੇ ਦੱਸੋ ਠੀਕ ਹੋ?
ਬਸ ਠੀਕ ਹੈ। ਕਿੱਥੇ ਪਹੁੰਚ ਗਏ ਅੱਜ?
ਮੈਂ ਆਪਣੇ ਜਾਈ ਜਾਂਦਾ ਵਾ ਰਸਤੇ 'ਚ, ਸ਼ਾਮ ਤੱਕ ਪਹੁੰਚ ਜਾਣਾ ਆ।
ਨੱਥੋਂ ਮੈਂ ਕਰ
ਅੱਛਾ
ਹੂੰ ਸੌ ਕਿਲੋਮੀਟਰ, ਇੱਕ ਸੌ ਪੰਜ ਕਿਲੋਮੀਟਰ ਰਹਿ ਗਿਆ ਇੱਥੋਂ।
ਅੱਛਾ,
ਹੂੰ ਹੂੰ ਹੂੰ
ਇੱਕ ਸੌ ਪੰਜ।
ਹੂੰ
ਸ਼ਾਮ ਤੋਂ ਘਰੇ
ਹਾਂ, ਸ਼ਾਮ ਨੂੰ ਘਰੇ ਪਹੁੰਚ ਜਾਣਾ।
ਘਰੇ ਜਾਣਾ ਜਾਂ ਸਹੁਰੇ ਜਾਣਾ?
ਘਰੇ ਜਾਊਂਗਾ, ਸਹੁਰੇ ਕੀ ਰੱਖਿਆ?
ਥੋੜੇ ਸਾਈਡ ਤੇ ਆ।
ਸਹੁਰੇ ਕੱਲ ਨੂੰ ਮਾਰਾਂਗੇ ਗੇੜਾ।
ਹਾਂ
ਮੈਂ ਸੋਚਿਆ मैडम तो उत्ते तुम्हारी बेटी है, मेरे को रात को ऊपर जाएगा उते।
ਹੈਂ ਕਿੱਦਾਂ?
मैंने सोचा तुम्हारी घरे आ गया।
ਨਹੀਂ ਨਹੀਂ ਉੱਥੇ ਹੀ ਆ ਜਾ।
मैंने सोचा रात में उत्थे जाएगा आज।
ਨਹੀਂ ਨਹੀਂ ਕੱਲ ਨੂੰ ਜਾਵਾਂਗੇ। ਹੋਰ ਠੀਕ ਹੈ?
ठीक है ठीक है भरा।
ਹਾਂ ਚੱਲ ਮੈਂ ਤੈਨੂੰ ਕਰੂੰਗਾ ਕੱਲ ਨੂੰ, ਤੈਨੂੰ ਮੈਂ ਰਾਇ ਲਾਇਆ ਹੋ ਕੇ ਕਰੂੰਗਾ ਤੈਨੂੰ ਆਰਾਮ ਨਾਲ ਫੋਨ।
आज तोड़ रहा था हूँ पथरी में।
ਆਪਾਂ ਜਾ ਰਹੇ ਹਾਂ ਜੀ ਹੁਣ ਲੰਡੇ ਵਾਲੇ ਤੋਂ ਸਮਾਲਸਰ ਨੂੰ, ਤੇ ਸਾਰੀ ਰੋਡ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਮਿਲਦੀ ਆਪਾਂ ਨੂੰ। ਲਗਭਗ ਤਿੰਨ ਚਾਰ ਚਾਰ ਕਿਲੋਮੀਟਰ ਦਾ ਜਿਹੜਾ ਸਫ਼ਰ ਹੈਗਾ। ਆਪਾਂ ਪਹੁੰਚ ਗਏ ਜੀ ਸਮਾਲਸਰ, ਤੇ ਲੰਡੇ ਵਾਲੇ ਤੋਂ ਭੂਆ ਦਾ ਮੁੰਡਾ ਆਉਂਦਾ, ਉਹ ਕਹਿੰਦਾ ਮੈਂ ਆਉਣਾ ਗਾ। ਪਹਿਲਾਂ ਮੈਂ ਉੱਥੇ ਰੋਕਦਾ ਸੀ, ਫਿਰ ਮੈਂ ਕਿਹਾ ਚੱਲ ਉਹਨੇ ਇੱਥੇ ਪੰਪ ਵਗੈਰਾ ਦੇਖ ਲੈਂਦੇ, ਨਾਲੇ ਪਾਣੀ ਦੀ ਬੋਤਲ ਭਰ ਲਾਂਗੇ ਤੇ ਨਾਲੇ ਜਿਹੜਾ ਹੈਗਾ ਉਹਨੇ ਫਰੈਸ਼ ਵਗੈਰਾ ਹੋ ਲਾਂਗੇ, ਥੋੜਾ ਬਹੁਤਾ ਮੂੰਹ ਮਾਇਆ ਧੋਲਾਂਗੇ, ਕਿਉਂਕਿ ਰੋਡ ਪਿਛਲੀ ਜਿਹੜੀ ਹੈਗੀ ਹੈ ਖਾਸੀ ਖਰਾਬ ਸੀਗੀ। ਇਹ ਸਮਾਲਸਰ ਆਸੇ ਪਾਸੇ ਸ਼ਹਿਰ ਪਈ ਹੈ, ਇੱਧਰਲੇ ਪਾਸੇ ਖਾਸਾ ਸ਼ਹਿਰ ਜਿਹੜਾ ਹੈਗਾ ਵੱਡਾ ਇਹ ਵਸਿਆ ਹੋਇਆ ਹੈਗਾ। ਲਓ ਜੀ ਇੱਧਰ ਆ ਗਏ ਪਪੀਤੇ ਦੇ ਜੂਸ ਦੇ ਗਲਾਸ ਤੇ ਸਾਹਮਣੇ ਬੈਠਾ ਜੀ ਭੂਆ ਵਾਲਾ। ਹਨੇਰਾ ਹੀ ਵਾਲਾ ਆਈ ਜਾਂਦਾ ਤੇਰਾ ਆ, ਉਧਰ ਚਾਨਣ ਪੈਂਦਾ ਨਾ ਤਾਂ ਕਰਕੇ ਆਇਆ। ਤੇ ਆਪਾਂ ਇਸ ਵਕਤ ਬੈਠੇ ਹਾਂ ਜੀ ਸਮਾਲਸਰ ਸ਼ਹਿਰ ਦੇ ਵਿੱਚ, ਤੇ ਬਸ ਆ ਪੀ ਕੇ ਫਿਰ ਅੱਗੇ ਨੂੰ ਨਿਕਲਦੇ ਆ। ਲਗਭਗ ਸੌ ਕਿਲੋਮੀਟਰ ਦਾ ਜਿਹੜਾ ਹਜੇ ਸਫ਼ਰ ਆਪਣਾ ਪਿਆ ਗਾ। ਤੇ ਆਪਣਾ ਕੀ ਨਾਮ ਦੱਸਦੇ ਭਾਈ ਮਿੱਤਰ ਪਿਆਰਾ? ਕੁਲਦੀਪ ਸਿੰਘ ਫਰੋਮ ਲੰਡੇ ਵਾਲਾ ਪਿੰਡ ਹੈ। ਡਰਾਈਵਰ ਸਾਹਿਬ ਡਰਾਈਵਰੀ ਕਰਦਾ ਭਾਈ ਇਹ, ਟਰੈਕਟਰ ਟਰੂਕਟਰ ਮਸ਼ੀਨਾਂ ਮਸ਼ੂਨਾਂ ਕੰਪੈਨਾਂ ਕੰਪੂਨਾ ਖਾਸੀਆਂ ਇਹਨਾਂ ਨੇ ਰੱਖੀਆਂ ਨੇ ਆਪਦੇ ਘਰੇ, ਡਰਾਈਵਰ ਵੀ ਰੱਖੇ ਆ, ਆਪ ਵੀ ਕਰਦਾ, ਸ਼ੌਂਕੀ ਆ ਮੁੰਡਾ ਬਾਹੀ ਬੰਨੇ ਦਾ। ਪੰਪ ਤੋਂ ਪਾਣੀ ਭਰਨ ਦੇ ਚੱਕਰ ਦੇ ਵਿੱਚ ਪਾਣੀ ਭਰ ਕੇ ਤੇ ਆਪਾਂ ਭਾਈ ਇੱਧਰ ਨੂੰ ਰੋਂਗ ਸਾਈਡ ਹੀ ਟੱਪ ਚੱਲੇ ਸੀਗੇ। ਹੁਣ ਪੁੱਠਾ ਮੁੜੇ ਆ, ਉੱਥੋਂ ਪੁੱਛ ਕੇ ਆ ਜੋ ਲੋਕੇਸ਼ਨ ਜੀ ਲਾ ਕੇ ਦੇਖੀ ਤੇ ਫੋਨ ਹੀਟ ਹੋ ਗਿਆ ਸੀ, ਤਾਂ ਕਰਕੇ ਗਰਮ ਹੋਣ ਕਰਕੇ ਭਾਈ ਜਿਹੜਾ ਹੈਗਾ ਫੋਨ ਬੰਦ ਕਰਕੇ ਦੁਬਾਰੇ ਛੱਡਣਾ ਛੁੱਡਣਾ ਪਿਆ। ਲੋਕੇਸ਼ਨ ਹੁਣ ਲਾ ਕੇ ਦੇਖੀ ਆ, ਪਿੱਛੋਂ ਉਥੋਂ ਮੁੜਨਾ ਗਾਂਹ ਤੋਂ ਜਾ ਕੇ, ਇਹ ਦੋ ਕਿਲੋਮੀਟਰ ਉਹੀ ਕੱਢਦਾ। ਬਾਜੇ ਖਾਨੇ ਪਹੁੰਚ ਗਏ ਜੀ, ਹੁਣ ਗੋਨਿਆਣਾ, ਗੋਨਿਆਣੇ ਤੋਂ ਬਠਿੰਡਾ। ਆਪਾਂ ਫਲਾਈਓਵਰ ਚੜ੍ਹ ਕੇ ਆ ਗਏ ਸੀ ਜੀ, ਤੇ ਇੱਧਰਲੀ ਜਿਹੜੀ ਰੋਡ ਹੈਗੀ ਆ ਇਹ ਭਗਤਾ ਭਾਈ ਕਾ ਤੇ ਆਪਣੇ ਸਲਾਬਤਪੁਰਾ ਤੇ ਬਰਨਾਲੇ ਕਨੀ ਜਾਵੜੀ। ਭਗਤਾ ਭਾਈ ਕਾ ਇੱਥੋਂ ਗਿਆਰਾਂ ਕਿਲੋਮੀਟਰ ਹੈ ਜੀ, ਤੇ ਸਲਾਬਤਪੁਰਾ ਇੱਥੋਂ ਹੈਗਾ ਗਾ ਛੱਬੀ ਕਿਲੋਮੀਟਰ ਤੇ ਬਰਨਾਲਾ ਇੱਥੋਂ ਸਤਵੰਜਾ ਕਿਲੋਮੀਟਰ। ਤੇ ਆਪਾਂ ਪਰ ਇੱਧਰ ਨੂੰ ਜਾਣਾਗਾ ਗੋਨਿਆਣੇ ਕੰਨੀ ਨੂੰ। ਨਥਾਣਾ ਖੱਬਿਆ ਤੇ ਪੰਦਰਾਂ ਕਿਲੋਮੀਟਰ ਰਹਿ ਗਿਆ ਜੀ, ਤੇ ਡੱਬ ਵਾਲੀ ਇੱਥੋਂ ਚੁਰੰਜਾ ਤੇ ਅਬੋਹਰ ਲਿਖਿਆ ਸੀ ਮੇਰੇ ਹਿਸਾਬ ਨਾਲ ਛਿਆਸੀ ਰਹਿ ਗਿਆ।
ਆਪਾਂ ਪਹੁੰਚ ਗਏ ਜੀ ਗੋਨਿਆਣੇ। ਇੱਥੋਂ ਸੱਜੇ ਹੱਥ ਜਿਹੜਾ ਹੈਗਾ ਸਾਰਾ ਗੋਨਿਆਣਾ ਸ਼ਹਿਰ, ਮਾੜਾ ਮੋਟਾ ਖੱਬੇ ਹੱਥ ਵੀ ਰੋਡ ਜੀ ਤੇ ਹੈਗਾ ਗਾ ਸ਼ਹਿਰ ਜੀ। ਤੇ ਹੁਣ ਆਪਾਂ ਜਾਣਾ ਬਠਿੰਡਾ। ਮੈਨੂੰ ਲੱਗਦਾ ਗੋਨਿਆਣੇ ਤੋਂ ਦਸ ਕੁ ਕਿਲੋਮੀਟਰ ਦੇ ਕਰੀਬ ਹੋਣਾ, ਮੈਨੂੰ ਲੱਗਦਾ ਦਸ ਗਿਆਰਾਂ ਕਿਲੋਮੀਟਰ ਇੱਥੇ ਜੀ। ਬਾਕੀ ਦੇਖਣਾ ਹੀ ਕਿਤੇ ਬੋਰਡ ਵਗੈਰਾ ਆਇਆ ਤਾਂ। ਇਹ ਆ ਗਏ ਜੀ ਬਠਿੰਡੇ ਦੀਆਂ ਝੀਲਾਂ, ਇੱਥੋਂ ਸਟਾਰਟ ਹੋ ਜਾਂਦੀਆਂ ਤੇ ਉਹ ਗਾਹਾਂ ਤੇ ਕਰਨੇ। ਇਹ ਹੁਣ ਕ੍ਰਾਸ ਕਰਾਂਗੇ ਜੀ ਬਠਿੰਡਾ ਸ਼ਹਿਰ। ਇੱਧਰਲੇ ਪਾਸੇ ਮਿੱਤਲ ਮਾਲ ਆ, ਰੋਜ਼ ਗਾਰਡਨ ਤੇ ਆ ਡੱਬ ਵਾਲੀ ਰੋਡ ਜਾਂਦੀ ਆ। ਆ ਗਏ ਬਠਿੰਡੇ ਵਾਲਾ ਬੱਸ ਸਟੈਂਡ। ਹਾਂ, ਬਠਿੰਡੇ ਦੇ ਬੱਸ ਸਟੈਂਡ ਤੇ ਪਹੁੰਚ ਗਏ ਜੀ।
ਹੈਲੋ।
ਹੈਲੋ ਜੀ, ਕੀ ਹਾਲ ਨੇ?
ਇੰਨਾ ਪਤਲਾ ਹੋ ਜਾਣਾ ਇੰਨੇ ਚ ਤਾਂ। ਹੋਰ ਬਹਿ ਜਾ।
ਹੋਰ ਬਈ ਠੀਕ ਹੈ?
ਹਾਂ, ਚੜ੍ਹਦੀ ਕਲਾ। ਇੱਥੇ ਆ ਜੀ।
ਹਾਂ,
ਹਾਏ ਓਏ, ਤੁਸੀਂ ਪਸੀਨਾ ਮੂੰਹ ਚੱਕ ਕੇ ਤਾਰ ਵਾਲਾ।
ਵਾਗੂ ਵੀ ਨਹੀਂ।
ਹੋਰ ਵਧੀਆ ਰਿਹਾ ਸਫਰ ਤੇਰਾ?
ਵਧੀਆ ਵਾ, ਤੇਰੇ ਸੁਣਾ? ਵਧੀਆ ਵਧੀਆ ਵਧੀਆ। ਮੈਂ ਕਿਹਾ ਚੱਲ ਜਾਂਦੇ ਜਾਂਦੇ ਲੈ ਚੱਲੀਏ ਬਲੌਗ ਦੇ ਵਿੱਚ, ਬਸ ਬੈਠੇ ਆ ਇੱਥੇ ਹੀ।
ਆਇਆ ਅੰਦਰ ਬਹਿ ਸੀ ਚਾ। ਹਾਂ, ਆਈ ਨਾ ਵਲੌਗ।
ਹਾਂ ਬਿਲਕੁਲ।
ਹੈਲੋ।
ਹਾਏ।
ਹਾਏ, ਇਹ ਪਹੁੰਚ ਗਿਆ ਬਠਿੰਡੇ
ਅੱਛਾ ਜੀ।
ਤੇ ਹੁਣ ਰੇਤਾ ਇਹਦਾ ਇੱਥੇ ਅਸੀਂ ਲਾਵਾਂਗੇ। ਬਣੀ ਪਾਣੀ ਦੇ ਬਈ।
ਠੀਕ ਹੈ, ਟੈਟੂ ਸਟੂਡੀਓ ਦਾ ਚਾਹ ਜੀ ਫੇਰ ਚੱਲ ਪਏ ਆਪਾਂ, ਪੈਡਲ ਕਰ ਲਿਆ ਚਾਲੂ। ਤੇ ਅੱਜ ਦਾ ਜਿਹੜੀ ਹੈਗੀ ਆ ਸਟੇ ਆਪਣੀ ਗੁਰੂਸਰ ਛੈਣੇ ਵਾਲੇ ਪਿੰਡ ਮੇਰੇ ਨਾਨਕੀ ਹੋਣ ਵਾਲੀ ਹੈਗੀ। ਹੱਟੀ ਚੌਂਕ, ਗੁਰਮੁਖੀ ਚੌਂਕ ਤੋਂ ਆਪਾਂ ਮੁੜ ਕੇ ਸੱਜੇ ਹੱਥ ਤੇ ਸਿੱਧਾ ਹੋਰ ਰਾਹ ਜਾਂਦਾ ਜਿਹੜਾ ਆ ਇੱਧਰਲੇ ਪਾਸੇ ਤਲਵੰਡੀ ਸਾਹਿਬ ਨੂੰ ਜੀ, ਤੇ ਇੱਧਰਲੇ ਪਾਸੇ ਬਠਿੰਡਾ ਸ਼ਹਿਰ ਵੱਲ ਨੂੰ, ਤੇ ਬਠਿੰਡੇ ਸ਼ਹਿਰ ਤੋਂ ਵੱਖੋ ਵੱਖੀ ਥਾਵਾਂ ਵੱਲ ਨੂੰ ਜਿਹੜਾ ਹੈਗਾ ਉਹ ਰਸਤਾ ਜਾਂਦਾ ਹੈ।
ਆਪ ਵਿਛੋੜਿਆ ਆਪ ਮਿਲਾਇਆ, ਤੂੰ ਦਰਿਆਓ ਸਭ ਵੀ ਮਾਹੇ, ਤੁਜਨ ਦੂਜਾ ਕੋਈ ਨਾਹੇ।
ਰਹਿਰਾਸ ਦਾ ਪਾਠ ਆਪਾਂ ਲਾ ਲਿਆ ਇਸ ਤੇ ਰਹਿਰਾਸ ਦਾ ਪਾਠ ਸੁਣਦੇ ਸੁਣਦੇ ਭਾਈ ਆਪਾਂ ਆ ਗਏ ਗੁਰੂਸਰ ਛੈਣੇ ਵਾਲੇ।
ਜੀ ਜੰਤ ਸਭ ਤੇਰਾ ਸੋਈ ਜਨ ਜਾਣੈ, ਹਰ ਗੁਣ ਸਭੀ ਆਖ ਬਖਾਣੈ, ਜਿਨ ਹਰ ਸੇਵਿਆ।
ਤੁਸੀਂ ਦੱਸੋ ਕਾਇਮ ਸੀ ਤਾਂ ਮੈਂ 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 ਕਿਹਾ ਚੱਲ ਮਿਲ ਕੇ ਚੱਲਾਂਗੇ।
ਖਾਸੀਅਤ ਹੈ। ਇਹ ਵੀ ਮੈਨੂੰ ਬਹੁਤ ਸੋਹਣਾ ਲੱਗਿਆ, ਮੈਨੂੰ ਬਹੁਤ ਵਧੀਆ ਲੱਗਿਆ। ਅਰਦਾਸ ਕੀਤੀ ਸੀ ਮਹਾਰਾਜ ਨੇ ਵਧੀਆ।
ਹਾਂ,
ਮੈਂ ਕਿਹਾ ਵੀ ਕਿਸੇ ਤਕਲੀਫ ਵਾਹਿਗੁਰੂ ਕਿਸੇ ਪ੍ਰਕਾਰ ਦੀ ਨਾ ਆਵੇ, ਆਪਦੇ ਮਨ ਨੂੰ ਖੁਸ਼ੀ ਹੋਈ ਜਿੱਥੇ ਮੈਂ ਇੰਨੇ ਮੀਂਹ ਪਈ ਜਾਂਦਾ, ਇੰਨਾ ਕੁਛ ਆਈ ਜਾਂਦਾ। ਮੈਂ ਕਿਹਾ ਚੜ੍ਹਦੀ ਕਲਾ 'ਚ ਹੀ ਰੱਖਦਾ ਬੰਦਾ ਪ੍ਰਮਾਤਮਾ, ਹੌਸਲੇ ਬੁਲੰਦ ਹੋਣ ਕਿ ਨਹੀਂ।
ਨਹੀਂ ਨਹੀਂ ਨਹੀਂ, ਵਧੀਆ ਵਧੀਆ, ਬਿਲਕੁਲ ਸਹੀ। ਆਹ ਹੌਸਲੇ ਬਾਕੀ ਆਪ ਨਹੀਂ, ਅੰਮ੍ਰਿਤਸਰ ਨਹੀਂ ਆਤਾ ਗਿਆ ਉਹ ਫਿਰ ਨਾ ਝੋਨੇ ਝਾਨੇ ਦਾ ਹਿਸਾਬ ਕਿਤਾਬ ਜਿਹਾ ਦੇਖਣਾ ਸੀਗਾ ਜਾ ਕੇ, ਤੇ ਤਾਂ ਕਰਕੇ ਫਿਰ ਮੈਂ ਅੰਮ੍ਰਿਤਸਰ ਤੋਂ ਇੱਧਰ ਸਾਈਡ ਦੀ ਹੋ ਗਿਆ ਸੀ ਪਿੰਡਾਂ ਦੇ ਇੱਧਰ।
ਅੰਮ੍ਰਿਤਸਰ ਵੀ ਜਾਇਆ? ਹੂੰ। ਵਧੀਆ। ਮੇਰੀ ਗੱਲ ਸੁਣੋ ਨਾ, ਜਿਵੇਂ ਤੂੰ ਇੰਟੈਲੀਜੈਂਟ ਹੈ, ਠੀਕ ਹੈ, ਮਹਾਰਾਜ ਐਂ ਹੀ ਰੱਖੇ। ਆਪਣੇ ਆਪ ਚ ਐਂ ਵੀ ਨਹੀਂ ਕਹਿਣਾ ਮੈਂ ਬਥੇਰਾ ਇੰਟੈਲੀਜੈਂਟ ਹੈ, ਰੱਬ ਤੋਂ ਡਰ ਕੇ ਕਵੇ।
ਨਹੀਂ ਨਹੀਂ, ਹੂੰ ਹੂੰ ਹੂੰ।
ਤੇ ਜਿਵੇਂ ਹੁਣ ਐਂ ਕਈ ਵਾਰੀ ਟਾ- ਜਾਂਦੇ ਨੂੰ ਕਈ ਵਾਰੀ ਮੋਬਾਇਲ ਮੂਲ ਦਾ ਡਰ ਹੁੰਦਾ। ਇੱਕ ਨਾ ਐਂ ਜਾਣ ਵੇਲੇ ਕੁਆਲਿਟੀ ਬਣਾਉਣ ਦਾ ਮਾੜਾ ਮੋਟਾ ਬਾਰਾਂ ਤੇਰਾਂ ਹਜ਼ਾਰ ਵਾਲਾ ਮੋਬਾਇਲ ਕਿ ਨਹੀਂ ਬਣਦੀ।
ਇੱਧਰਲੇ ਪਾਸੇ ਭਾਈ ਸਾਰੇ ਬੈਠੇ ਆ ਤੇ ਇੱਥੇ ਆਪਾਂ ਲਿਆ ਕੇ ਲਾਤਾ ਸਾਈਕਲ ਆਪਦਾ।
ਤੇ ਆਪਾਂ ਪਿੰਡ ਗੁਰੂਸਰ ਛੈਣੇ ਵਾਲੇ ਆਪਦੇ ਨਾਨਕੇ ਪਿੰਡ ਭਾਈ ਪਹੁੰਚ ਗਏ। ਤੇ ਹੁਣ ਇੱਥੇ ਰੈਸਟ ਵਗੈਰਾ ਫਰਮਾਉਂਦੇ ਹਾਂ। ਤੇ ਤੜਕੇ ਜਿਹੜਾ ਹੈਗੇ ਆ ਪਲਾਨ ਚੇਂਜ ਕਰਤਾ ਇਸ ਕਰਕੇ ਕਿਉਂਕਿ ਤੜਕੇ ਜਿਹੜਾ ਹੈਗਾ ਸੰਧਿਆ ਆਪਾਂ ਸਿੱਧਾ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜਾਵਾਂਗੇ। ਤਾਂ ਕਰਕੇ ਫਿਰ ਮੈਂ ਕਿਹਾ ਕਿਉਂਕਿ ਹੁਣ ਜਾਂਦੇ ਕਰਦੇ ਅੱਠ ਵਜੇ ਆਣੇ ਸੀਗੇ, ਤਾਂ ਮੈਂ ਕਿਹਾ ਵੀ ਤੜਕੇ ਤੁਰਿਆ ਸੀ ਮੈਂ ਉੱਥੋਂ, ਤਾਂ ਉਸੇ ਟਾਈਮ ਹੀ ਚਲੋ ਉਸੇ ਅਰਦਾਸ ਦੇ ਵਿੱਚ ਜਿਹੜਾ ਹੈਗਾ ਭਾਈ ਦੁਬਾਰੇ ਵਾਪਸ ਆਪਾਂ ਤੜਕੇ ਸੰਧਿਆ ਜਾ ਵੜਾਂਗੇ। ਸਵੇਰੇ ਸਵੇਰੇ ਲਗਭਗ ਛੇ ਕੁ ਵਜੇ, ਛੇ ਤੋਂ ਸਾਢੇ ਛੇ ਦੇ ਵਿੱਚ ਜਿਹੜੇ ਹੈਗੀ ਅਰਦਾਸ ਦਾ ਸਮਾਂ ਹੁੰਦਾ ਆਪਣੇ ਪਿੰਡ ਦੇ ਗੁਰੂ ਘਰ ਦਾ, ਤਾਂ ਉਸ ਟਾਈਮ ਜਿਹੜਾ ਹੈਗਾ ਆਪਾਂ ਗੁਰਦੁਆਰਾ ਸਾਹਿਬ ਅਰਦਾਸ ਦੇ ਵਿੱਚ ਸ਼ਾਮਲ ਹੋ ਜਾਂਗੇ ਜੀ। ਇਹ ਬਲੌਗ ਜਿਹੜਾ ਹੈਗਾ ਤੁਹਾਡੇ ਕੋਲੇ ਕਈ ਕੁਛ ਕਈ ਦਿਨ ਲੇਟ ਆਉਣਾ ਹੈ ਕਿਉਂਕਿ ਪਿਛਲੇ ਬਲੌਗ ਜਿਹੜੇ ਹੈਗੇ ਅਪਲੋਡ ਕਰਨ ਵਾਲੇ ਪਏ, ਐਡੀਟਿੰਗ ਮੇਰਾ ਟਾਈਮ ਨਹੀਂ ਲੱਗਿਆ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਾਈਕਲਿੰਗ ਖਿੱਚ ਕੇ ਕਰਦਾ, ਤਾਂ ਕਰਕੇ ਭਾਈ ਸ਼ਾਮ ਨੂੰ ਰੈਸਟ ਵੀ ਕਰਨੀ ਹੁੰਦੀ ਆ ਤੇ ਕੀ ਕਹਿੰਦੇ ਆ ਵੀ ਬਸ ਐਡੀਟਿੰਗ ਵਗੈਰਾ ਦਾ, ਪੋਸਟਿੰਗ ਵਗੈਰਾ ਕਰਨ ਦਾ ਟਾਈਮ ਨਹੀਂ ਲੱਗਿਆ, ਸਮਾਂ ਨਹੀਂ ਲੱਗਿਆ। ਤੇ ਬਸ ਅੱਜ ਦੇ ਬਲੌਗ ਦੀ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਆਪਾਂ ਪਹੁੰਚ ਗਏ ਗੁਰੂ ਘਰ ਗੁਰੂਸਰ ਛੈਣੇ ਵਾਲੇ ਪਿੰਡ, ਮੇਰੇ ਨਾਨਕੇ ਪਿੰਡ ਭਾਈ। ਤੇ ਸਵੇਰੇ ਜਿਹੜਾ ਹੈਗਾ ਇੱਥੋਂ ਚੱਲ ਕੇ ਆਪਾਂ ਡੱਬਵਾਲੀ ਪਹੁੰਚ ਜਾਣਾ ਆ ਆਪਦੇ ਘਰੇ ਗੁਰਦੁਆਰਾ ਸਾਹਿਬ, ਅਤੇ ਉਸ ਤੋਂ ਬਾਅਦ ਘਰੇ ਭਾਈ, ਅਤੇ ਫਿਰ ਮਾੜਾ ਮੋਟਾ ਹੈਗਾ ਜਿਹੜਾ ਖੇਤ ਬੰਨੇ ਦਾ ਚੱਕਰ ਵੀ ਲਾਉਣਾ ਅਤੇ ਕੰਮ ਧੰਦੇ ਆਪਦੇ ਘਰ ਦੇ ਦੇਖਣੇ, ਝੋਨੇ ਝਾਨੇ ਦਾ ਕੀ ਹਿਸਾਬ ਕਿਤਾਬ ਆ। ਅਤੇ ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ ਸਵੇਰੇ ਡੱਬਵਾਲੀ ਪਿੰਡ ਪਹੁੰਚ ਕੇ। ਅਤੇ ਇੰਨੀ ਕੁ ਹਾਜ਼ਰੀ ਅੱਜ ਦੀ ਕਬੂਲ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਨਗਰ ਖੇੜੇ ਦੇ ਵਿੱਚ ਹਾਸੇ ਖੇਡੇ ਰਹਿਣ ਜੀ ਤੁਹਾਡੇ।